ਅਤੇ ਹੁਣ ਖਬਰਾਂ ਵਿਸਥਾਰ ਨਾਲ। ਗੁਰੂ ਨਾਨਕ ਸਟੇਡੀਅਮ ਅੰਮ੍ਰਿਤਸਰ ਵਿਖੇ ਹੋਏ ਜ਼ਿਲਾ ਪੱਧਰੀ ਆਜ਼ਾਦੀ ਦਿਵਸ ਸਮਾਗਮ ਦੌਰਾਨ ਉਨਾਸੀਵਾਂ ਸੁਤੰਤਰਤਾ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਗਿਆ। ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ ਅਤੇ ਤਿਰੰਗਾ ਲਹਿਰਾਇਆ। ਉਹਨਾਂ ਨੇ ਲੋਕਾਂ ਨੂੰ ਰਾਸ਼ਟਰੀ ਤਿਉਹਾਰ ਉਤਸ਼ਾਹ ਨਾਲ ਮਨਾਉਣ ਅਤੇ ਦੇਸ਼ ਭਗਤੀ, ਭਾਈਚਾਰਕ ਸਾਂਝ ਅਤੇ ਸਦਭਾਵਨਾ ਦੀ ਭਾਵਨਾ ਨੂੰ ਮੁੜ ਜਗਾਉਣ ਦੀ ਅਪੀਲ ਕੀਤੀ। ਪੰਜਾਬ ਪੁਲਿਸ ਦੀਆਂ ਵੱਖ-ਵੱਖ ਟੀਮਾਂ, ਸੂਬਾ ਪੁਲਿਸ ਦੀ ਮਹਿਲਾ platoon, home guards, children police band ਨੇ ਪਰੇਡ ਵਿੱਚ ਹਿੱਸਾ ਲਿਆ। ਸੱਤ ਪਲਟਨਾਂ ਦੀ ਐਨਸੀਸੀ ਟੁਕੜੀ, ਅੰਮ੍ਰਿਤਸਰ ਐਨਸੀਸੀ ਗਰੁੱਪ ਦੇ ਦੋ ਇੱਕ ਚਾਰ ਐਨਸੀਸੀ ਕੈਡਿਟਾਂ ਨੇ ਵੀ ਪਰੇਡ ਵਿੱਚ ਸ਼ਾਨਦਾਰ ਮਾਰਚ ਕੀਤਾ। ਇਸ ਮੌਕੇ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਨੇ ਜਿਮਨਾਸਟਿਕ ਸ਼ੋਅ, ਗਿੱਧਾ, ਭੰਗੜਾ ਅਤੇ ਲੋਕ ਨਾਚ ਸਮੇਤ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ। ਇਸ ਤੋਂ ਬਾਅਦ ਰਾਸ਼ਟਰੀ ਗੀਤ ਵੀ ਪੇਸ਼ ਕੀਤਾ ਗਿਆ। ਇਸ ਮੌਕੇ ਏਡੀਜੀਪੀ ਏਐਸ ਰਾਏ, ਵਿਧਾਇਕ ਕੁਲਦੀਪ ਸਿੰਘ ਧਾਲੀਵਾਲ, ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ, ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ, ਵਿਧਾਇਕਾ ਜੀਵਨਜੋਤ ਕੌਰ, ਵਿਧਾਇਕ ਡਾਕਟਰ ਅਜੇ ਗੁਪਤਾ, ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ professor Lakshmi Kanta Chawla, deputy commissioner Shrimati Sakshi Sahani, police commissioner Gurpreet Singh Bhullar, Nigam commissioner Gurpreet Singh Aulakh, civil surgeon doctor Kirandeep Kaur, Nagar Nigam ਦੇ additional commissioner Surinder Singh, D C P Jagjit Singh Walia, Jaskaran Singh Bandesha, A D C Rohit Gupta, Arvinder Singh Patti, Dharampal Sharma, Rajiv Aneja, Sharat Vashisht, Amardeep Singh ਅਤੇ ਵਿਕਰਮਜੀਤ ਸਿੰਘ ਸਣੇ ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਅਤੇ ਕਾਲਜ ਅਤੇ ਸਕੂਲੀ ਵਿਦਿਆਰਥੀ ਹਾਜ਼ਰ ਸਨ।
ਕੋਈ ਚੁੱਕਦੀ ਏ, ਕੋਈ ਚੱਕਦੀ ਏ, ਕੋਈ ਸਿੰਦੀ ਏ, ਕੋਈ ਛੱਟਦੀ ਏ, ਕੋਈ ਸਿਉਂਦੀ, ਕੋਈ ਪਰੋਂਦੀ ਏ, ਕੋਈ ਵੇਲਾਂ ਬੂਟੇ ਕੱਟਦੀ ਏ, ਜਦ ਰਾਤ ਚਾਂਦਨੀ ਖਿੜਦੀ ਏ, ਗਿੱਧੇ ਵਿੱਚ ਧੁੰਮਾਂ ਪੈਂਦੀਆਂ ਨੇ।
ਨੱਚਦਾ ਏ ਟੱਪਦਾ ਪੰਜਾਬ ਦੇਖ ਲੈ, ਉਹ ਨੱਚਦਾ ਏ ਟੱਪਦਾ ਪੰਜਾਬ ਦੇਖ ਲੈ, ਉਹ ਨੱਚਦਾ ਏ ਟੱਪਦਾ ਪੰਜਾਬ ਦੇਖ ਲੈ। ਉਹ ਧਮਾਲਾਂ ਗੱਭਰੂ ਪਟਾਂ ਦਾ ਜ਼ੋਰ ਵਿਖਾਉਂਦੇ ਨੇ, ਬੱਬਰ ਵਰਗੇ ਗੋਬਰ।
ਫੜ ਕੇ ਆਉਂਦੇ ਨੇ, ਉਹ ਡੱਗਾ ਢੋਲੀ ਨੇ ਲਾਤਾ ਅੱਤ ਕਰਾਤੀ ਮੁੰਡਿਆਂ ਨੇ। ਕਿਵੇਂ ਧਮਾਲ ਪੈਂਦੀ ਅੱਜ ਦਿਖਾਤੀ ਮੁੰਡਿਆਂ ਨੇ, ਕਿਵੇਂ ਧਮਾਲ ਪੈਂਦੀ ਅੱਜ ਦਿਖਾਤੀ ਮੁੰਡਿਆਂ ਨੇ, ਉਹ ਕਿਵੇਂ ਧਮਾਲ ਪੈਂਦੀ ਅੱਜ ਦਿਖਾਤੀ ਮੁੰਡਿਆਂ ਨੇ।
ਨੀਰਜ।
ਦੀਆਂ ਕੁਰਬਾਨੀਆਂ ਦੇ ਕੇ ਆਜ਼ਾਦੀ ਦਵਾਈ ਹੈ, ਉਹਦਾ ਅੱਜ ਉਨਾਸੀਵਾਂ ਜਿਹੜਾ ਆਜ਼ਾਦੀ ਦਿਹਾੜਾ, ਅਸੀਂ ਉਹਦਾ ਆਨੰਦ ਨਿੱਘ ਮਾਣ ਰਹੇ ਹਾਂ ਤੇ ਅੱਜ ਮੌਕਾ ਹੈ ਕਿ ਅਸੀਂ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰੀਏ। ਉਦੋਂ ਸਾਡੇ ਜਿਹੜੇ ਆਜ਼ਾਦੀ ਘੁਲਾਟੀਏ ਸੀ, ਉਹ ਸਾਡੀ ਖਾਤਰ ਜੇਲ੍ਹਾਂ 'ਚ ਗਏ, ਕਾਲੇ ਪਾਣੀ ਗਏ, ਸੂਲੀਆਂ 'ਤੇ ਚੜ੍ਹੇ। ਉਦੋਂ ਦੇਸ਼ ਭਗਤੀ ਇਹ ਸੀ ਤੇ ਅੱਜ ਦੇਸ਼ ਭਗਤੀ ਇਹ ਆ ਕਿ ਉਹਨਾਂ ਨੇ ਜਿਹੜੀ ਆਜ਼ਾਦੀ ਕਿਹਾ ਸੀ ਸ਼ਹੀਦ ਆਜ਼ਮ ਭਗਤ ਸਿੰਘ ਨੇ ਕਿ ਤਿੰਨ ਕਿਸਮ ਦੀ ਹੁੰਦੀ ਹੈ। ਇੱਕ ਤਾਂ ਹੈਗੀ ਆ ਤੁਹਾਨੂੰ ਵੋਟ ਪਾਉਣ ਦੀ ਆਜ਼ਾਦੀ, ਜਿਹੜੀ ਸ਼ਾਇਦ ਅੱਜ ਉਹ ਵੀ ਖਤਰੇ ਵਿੱਚ ਹੈ, ਤੇ ਬਾਕੀ ਹੁੰਦੀ ਹੈ ਤੁਹਾਡੀ ਆਰਥਿਕ ਆਜ਼ਾਦੀ, ਸਮਾਜਿਕ ਆਜ਼ਾਦੀ। ਆਰਥਿਕ ਆਜ਼ਾਦੀ ਦਾ ਮਤਲਬ ਇਹ ਹੈ ਕਿ ਸਾਰੇ ਬੱਚਿਆਂ ਨੂੰ ਵਧੀਆ ਸਿੱਖਿਆ ਮਿਲੇ, ਮਤਲਬ ਉਹਨਾਂ ਦਾ ਧਰਮ, ਜਾਤ ਕੋਈ ਉਹਦੇ 'ਚ ਬੰਧਨ ਨਾ ਹੋਵੇ, ਕੋਈ ਗਰੀਬੀ ਰੇਖਾ ਤੋਂ ਨੀਚੇ ਉੱਪਰ ਹੈ, ਸਾਰਿਆਂ ਨੂੰ ਵਧੀਆ ਸਿੱਖਿਆ ਮਿਲੇ, ਇਹ ਵੀ ਦੇਸ਼ ਭਗਤੀ ਆ। ਬੱਚੇ ਪੜ੍ਹ ਲਿਖ ਕੇ ਰੁਜ਼ਗਾਰ ਲੈਣ, ਉਹ ਜਿਹੜੀ ਬੇਰੁਜ਼ਗਾਰੀ ਤੋਂ ਆਜ਼ਾਦੀ ਉਹਨਾਂ ਨੂੰ ਮਿਲੇ। ਇਸੇ ਤਰ੍ਹਾਂ ਬਿਮਾਰੀ ਤੋਂ ਔਰ ਸ਼ਹਿਰਾਂ ਦੇ ਵਿੱਚ ਸਾਰੀਆਂ ਬੁਨਿਆਦੀ ਸਹੂਲਤਾਂ ਲੋਕਾਂ ਨੂੰ ਮਿਲਣ, ਗੰਦਗੀ ਤੋਂ, ਬਿਮਾਰੀਆਂ ਤੋਂ ਆਜ਼ਾਦੀ ਮਿਲੇ। ਕੋਈ ਬੰਦਾ ਕੀ ਖਾਂਦਾ, ਕੀ ਉਹ ਪਕਾਉਂਦਾ ਘਰ ਦੇ ਵਿੱਚ, ਕਿਹਦੇ ਨਾਲ ਵਿਆਹ ਕਰਾਉਂਦਾ, ਇਹ ਸਾਰੇ ਮਤਲਬ ਜਿਹੜੇ ਧਰਮਾਂ ਤੋਂ ਉੱਪਰ ਉੱਠ ਕੇ ਜਿਹੜੀ ਹੈਗੀ ਆ, ਹਰ ਇੱਕ ਇਨਸਾਨ ਦਾ ਇਹ ਹੱਕ ਹੈ, ਉਹਨੂੰ ਸਮਾਜਿਕ ਆਜ਼ਾਦੀ। ਸਾਰੇ ਆਪਾਂ ਮਿਲ ਕੇ, ਜੇ ਸਾਡੇ ਸਾਰੇ ਸਮਾਜ, ਸਾਰੇ ਫਿਰਕੇ ਸਾਡੇ ਇਕੱਠੇ ਮਿਲ ਕੇ ਕੋਸ਼ਿਸ਼ ਕਰਨਗੇ ਤਾਂ ਤਾਂ ਇਸ ਦੇਸ਼ ਨੂੰ, ਪੰਜਾਬ ਨੂੰ ਅੱਗੇ ਵਧਣ ਤੋਂ ਕੋਈ ਨਹੀਂ ਰੋਕ ਸਕਦਾ। ਸੋ ਇਸ ਵੇਲੇ ਇਹ ਵੀ ਇੱਕ ਸੱਚੀ ਦੇਸ਼ ਭਗਤੀ ਆ ਕਿ ਲੋਕਾਂ ਦਾ ਆਪਸ ਵਿੱਚ ਮੇਲ ਮਿਲਾਪ ਵਧਾਈਏ ਆਪਾਂ, ਆਪਸ ਵਿੱਚ ਪਿਆਰ ਹੋਵੇ। ਸਾਡਾ ਜਿਹੜਾ ਸੱਭਿਆਚਾਰ ਵੀ ਇਹੀ ਆ, ਸਾਡੇ ਗੁਰੂਆਂ ਨੇ ਜਿਹੜੀ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ, ਅਸੀਂ ਗੁਰੂਆਂ ਦੀ ਵੀ ਜਿਹੜਾ ਹੁਕਮ ਹੈ ਉਹਨੂੰ ਉਹਨੂੰ ਮੰਨੀਏ, ਸਰਬੱਤ ਦੇ ਭਲੇ ਦੀ ਗੱਲ ਕਰੀਏ ਔਰ ਸਾਰੇ ਜਣੇ ਇਕੱਠੇ ਹੋ ਕੇ ਹੰਭਲਾ ਮਾਰੀਏ ਤੇ ਆਪਣੇ ਪੰਜਾਬ ਨੂੰ ਜਿਹੜੀ ਸ਼ਹੀਦਾਂ ਨੇ ਜਿਹੜਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਸੀਗਾ, ਜਿਹੜੀ ਆਰਥਿਕ ਤੇ ਸਮਾਜਿਕ ਸਾਡੀ ਜਿਹੜੀ ਹੈਗੀ ਆ ਆਜ਼ਾਦੀ ਹੈਗੀ ਆ, ਉਹ ਅਸੀਂ ਹਰ ਘਰ ਤੱਕ ਖੁਸ਼ਹਾਲੀ, ਜਿਹਨੂੰ ਅਸੀਂ ਰੰਗਲਾ ਪੰਜਾਬ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਬਣਾਉਣਾ ਚਾਹੁੰਦੇ ਆ, ਉਹਦੇ ਵਾਸਤੇ ਉਹ ਤਾਂ ਹੀ ਹੋਏਗਾ ਜੇ ਪੰਜਾਬ ਪੜ੍ਹਿਆ ਲਿਖਿਆ ਹੋਏਗਾ, ਨਸ਼ਾ ਮੁਕਤ ਹੋਏਗਾ ਔਰ ਇੱਥੇ ਇੰਡਸਟਰੀ ਆਏਗੀ, ਕਿਸਾਨ ਪ੍ਰਫੁੱਲਤ ਹੋਣਗੇ ਔਰ ਜਿਹੜੇ ਆਪਾਂ ਨੂੰ ਬੱਚਿਆਂ ਲਈ ਰੁਜ਼ਗਾਰ ਪੈਦਾ ਹੋਏਗਾ, ਹਰ ਘਰ ਦੇ ਵਿੱਚ ਜਿਹੜਾ ਹੈਗਾ ਉਹ ਕੋਈ ਸਰਕਾਰੀ ਜਾਂ ਪ੍ਰਾਈਵੇਟ ਨੌਕਰੀਆਂ, ਉਹਦਾ ਲਾਭ ਪਹੁੰਚੇਗਾ ਲੋਕਾਂ ਤੱਕ। ਇਹ ਅਸਲੀ ਅੱਜ ਦੀ ਜਿਹੜੀ ਦੇਸ਼ ਭਗਤੀ ਹੈ ਇਹ ਆ।